ਸਤਿ ਸ਼੍ਰੀ ਅਕਾਲ ਜੀ ਸਰੀਦ ਦੇ ਵਿੱਚ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਇਸ ਸੈਮੀਨਾਰ ਨੂੰ ਲੈ ਕੇ ਖੂਬ ਤਿਆਰੀਆਂ ਚੱਲ ਰਹੀਆਂ ਨੇ ਭੁਪਿੰਦਰ ਸਿੰਘ ਮੱਲੀ ਹੋਣੀ ਜੀ ਸੈਮੀਨਾਰ ਦੀ ਸਾਰੀ ਜਿਹੜੀ ਦੇਖਰੇਖ ਕਰ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਸੈਮੀਨਾਰ ਦੇ ਸਬੰਧੀ ਭੁਪਿੰਦਰ ਸਿੰਘ ਮੱਲੀ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਮਿਹਰਬਾਨੀ ਸ਼ਰੀ ਜੀ ਥੈਂਕ ਯੂ ਮੱਲੀ ਸਾਹਿਬ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਸੈਮੀਨਾਰ ਇਹ ਜਿਹੜਾ ਹੋਣ ਲੱਗਿਆ ਇਸ ਸੈਮੀਨਾਰ ਨੂੰ ਲੈ ਕੇ ਹੁਣ ਤੱਕ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ ਇਸ ਸੈਮੀਨਾਰ ਲੈ ਕੇ ਜੀ ਤੇ ਜਿਹੜੀਆਂ ਤਿਆਰੀਆਂ ਜੋ ਵੀ ਕਿਸੇ ਕਾਮਯਾਬ ਪ੍ਰੋਗਰਾਮ ਨੂੰ ਕਰਨ ਦੇ ਲਈ ਜੋ ਤਿਆਰੀ ਹੋ ਰਹੀ ਹੈ ਉਹ ਹੀ ਕਰ ਰਹੇ ਆ ਜੀ ਤਾਂ ਉਹਦੇ ਵਿੱਚ ਕਾਫੀ ਮੁਸ਼ਕਲਾਂ ਵੀ ਆ ਰਹੀਆਂ ਤਾਂ ਜਦੋਂ ਵੀ ਤੁਸੀਂ ਕੋਈ ਸੀਰੀਅਸ ਗੱਲ ਕਰਨੀ ਹੋਵੇ ਮੁਸ਼ਕਲਾਂ ਆਉਂਦੀਆਂ ਹੀ ਆ ਪਰ ਸਾਡਾ ਬਹੁਤ ਵੱਡਾ ਵਿਆਸ ਹੈ ਅਸੀਂ ਉਹਨਾਂ ਮੁਸ਼ਕਲਾਂ ਨੂੰ ਇਕੱਲੇ ਇਕੱਲੇ ਕਰਕੇ ਉਹਨਾਂ ਨੂੰ ਜਿੱਟਾਂਗੇ ਕੁਝ ਅਸੀਂ ਕਰ ਸਕਦਾ ਜੋ ਸਾਡੇ ਬਸ ਦੀਆਂ ਕੁਝ ਕੁਝ ਸਾਡੇ ਬਸ ਤੋਂ ਬਾਹਰ ਵੀ ਮੁਸ਼ਕਲਾਂ ਨੇ ਜੇ ਨਾ ਕੋ ਸਾਡਾ ਇੱਕ ਹਾਲ ਨਹੀਂ ਪਰ ਉਸ ਦਿਨ ਉਹਦਾ ਬਾਰੇ ਗੱਲ ਜਰੂਰ ਕਰਾਂਗੇ ਜੀ ਸੋ 3 ਅਗਸਤ ਨੂੰ ਇਹ ਸੈਮੀਨਾਰ ਹੋਣ ਜਾ ਰਿਹਾ ਤੇ 3 ਅਗਸਤ ਨੂੰ ਜਿਹੜੀ ਹੈ ਕਿੱਥੋਂ ਕਿੱਥੋਂ ਕਿਵੇਂ ਲੋਕ ਇੱਥੇ ਪਹੁੰਚ ਰਹੇ ਨੇ ਤੇ ਖਾਸ ਕਰਕੇ ਕਿਹੜੇ ਥੀਮ ਦੇ ਉੱਤੇ ਸੈਮੀਨਾਰ ਹੋਣ ਜਾ ਰਿਹਾ ਇਹ ਜਿਹੜਾ ਸੈਮੀਨਾਰ ਹੈ ਜੀ ਇਹ ਸੈਮੀਨਾਰ ਪੰਜਾਬ ਦੇ ਜੋ ਵੀ ਮਸਲੇ ਨੇ ਪੰਜਾਬ ਨੂੰ ਜੋ ਵੀ ਚੁਣੌਤੀਆਂ ਨੇ ਅੱਜ ਦੇ ਦੌਰ ਦੇ ਵਿੱਚ ਜੋ ਕੇ ਦੌਰ ਦੇ ਵਿੱਚ ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ ਉਰਦੂ ਨਾਲ ਦੀ ਗੱਲਬਾਤ ਕਰਨ ਲਈ ਜੋ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਜੀ ਲੋਕੀ ਲਗਾਤਾਰ ਕੰਮ ਕਰ ਰਹੇ ਨੇ ਉਹਨਾਂ ਨੂੰ ਸੱਦਿਆ ਗਿਆ ਨਾਟ ਅ ਪੈਸਿਵ ਪਰਸਨੈਲਿਟੀਜ਼ ਨੂੰ ਸੱਦਿਆ ਗਿਆ ਕਿ ਜਿਹੜੇ ਬੰਦੇ ਆਪਣੇ ਚੋਂ ਠੀਕ ਆ ਪੜੇ ਲਿਖੇ ਵੀ ਹੋਣਗੇ ਪਰ ਇਹ ਉਹ ਸਾਰੇ ਲੋਕ ਨੇ ਇਹਦਾ ਵਿੱਚ ਡਾਕਟਰ ਪਿਆਰਾ لال ਗਰਕ ਸਾਹਿਬ ਜੀ ਮਿੱਤਰ ਸਿੰਘ ਮੀਤ ਜੀ ਡਾਕਟਰ ਬਾਬਾ ਸਿੰਘ ਜੀ ਡਾਕਟਰ ਗੁਰਦੇਵ ਸਿੰਘ ਜੀ ਇਹ ਸਾਰੇ ਬੰਦੇ ਮਤਲਬ ਲਗਾਤਾਰ ਕੰਮ ਕਰ ਰਹੇ ਨੇ ਲਗਾਤਾਰ ਪੰਜਾਬ ਦੇ ਬਾਰੇ ਔਰ ਪੰਜਾਬ ਦੇ ਮਸਲਿਆਂ ਬਾਰੇ ਉਹ ਸੋਚਦੇ ਨੇ ਜਦੋਂ ਅਸੀਂ ਸੋਚਦੇ ਕਿਉਂਕਿ ਜਿਹੜੀਆਂ ਮੁਸ਼ਕਲਾਂ ਹੈਗੀਆਂ ਸ਼ੈਰੀ ਜੀ ਇਹ ਜਿਸ ਤਰ੍ਹਾਂ ਸਾਨੂੰ ਲੱਗਦਾ ਹੈਗਾ ਨਾ ਵੀ ਸਭ ਕੁਝ ਠੀਕ ਹੈ ਵੈਸੇ ਸਭ ਕੁਝ ਠੀਕ ਨਹੀਂ ਹੈ ओके ਇਸੇ ਕਰਕੇ ਇਹ ਇਹ ਜਿਹੜੇ ਪ੍ਰੋਗਰਾਮ ਕਰਾਏ ਜਾਂਦੇ ਹੈਗੇ ਇਹ ਕੋਈ ਪ੍ਰੋਗਰਾਮ ਇਸ ਕਰਕੇ ਨਹੀਂ ਕਰਾਏ ਜਾਂਦੇ ਕਿ ਕਿਸੇ ਨੇ ਆਪਣਾ ਨਾਮ ਅੱਗੇ ਕਰਨਾ ਇਹ ਤਾਂ ਕਿਉਂਕਿ ਇਹਨਾਂ ਦੇ ਬਹੁਤ ਹੀ ਵਕਤ ਲੱਗਦਾ ਬਹੁਤ ਹੀ ਸਾਡੇ ਵਸੀਲੇ ਲੱਗਦੇ ਹੈਗੇ ਆ ਤਾਂ ਇਸ ਕਰਕੇ ਸੈਮੀਨਾਰ ਰੱਖਿਆ ਗਿਆ ਹੈਗਾ ਜੀ ਮਲੀ ਜੀ ਸੈਮੀਨਾਰ ਨੂੰ ਲੈ ਕੇ ਨਾ ਕਈ ਵਾਰ ਇਹ ਹੁੰਦਾ ਵੀ ਬਹੁਤ ਬਹੁਤ ਦੂਰੋਂ ਵੀ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ ਸੈਮੀਨਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਜਿੱਥੇ ਮੋਸਟ ਆਫ ਦਾ ਜਿਹੜੇ ਲੋਕ ਹੁੰਦੇ ਨੇ ਉਹ ਪੰਜਾਬ ਤੋਂ ਵੀ ਹੁੰਦੇ ਨੇ ਸੋ ਆ ਰਹੇ ਨੇ ਉਹ ਵੀ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਸੱਦਾ ਜਿਨ੍ਹਾਂ ਨੂੰ ਦਿੱਤਾ ਸਾਰੇ ਪਹੁੰਚ ਰਹੇ ਨੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਵੀਜ਼ੇ ਵਗੈਰਾ ਮਿਲ ਗਏ ਨਹੀਂ ਨਹੀਂ ਵੀਜ਼ੇ ਹੀ ਇਹ ਵੱਡੀ ਗੱਲ ਹੈ ਜੀ ਸ਼ਰੀ ਜੀ ਅਸੀਂ ਇਹ ਵੈਸੇ ਚੌਥੀ ਵਿਸ਼ ਪੰਜਾਬੀ ਕਾਨਫਰੰਸ ਕਰਾਉਣੀ ਸੀਗੀ ਔਰ ਅਸੀਂ ਇਨ ਟਾਈਮ ਪ੍ਰੋਫੈਸ਼ਨਲੀ ਬੰਦੇ ਹਾਇਰ ਕਰਕੇ ਉਹਨਾਂ ਦੀ ਐਪਲੀਕੇਸ਼ਨ ਦਿੱਤੀਆਂ ਗਈ ਹੈ ਔਰ ਉਹੀ ਲੋਕ ਨੇ ਜਿਹੜੇ ਬੰਦੇ ਦੋਨਾਂ ਪੰਜਾਬਾਂ ਦੇ ਵਿੱਚ ਤਰਾਤਲ ਦੇ ਕੰਮ ਕਰ ਰਹੇ ਨੇ ਜੀ ਔਰ ਕੁਝ ਇਦਾਂ ਦੇ ਲੋਕ ਵੀ ਨੇ ਜਿਨ੍ਹਾਂ ਦੇ ਕੋਲ ਉਹਨਾਂ ਦਾ ਕੋਈ ਬੈਂਕ ਬੈਲੈਂਸ ਨਹੀਂ ਹੈ ਕਿ ਉਹ ਤਾਂ ਬੰਦੇ ਸੇਵਾਦਾਰ ਨੇ ਕੰਮੇ ਨੇ ਉਹਨਾਂ ਕੋ ਕੋਈ ਇਸ ਤਰ੍ਹਾਂ ਦੀ ਹੈ ਕਿ ਬਹੁਤ ਵਸੀਲੇ ਹੈਗੇ ਜਾਂ ਜਾਂ ਉਹ ਕੰਫਰਟੇਬਲ ਲਾਈਫ ਜੀਂਦੇ ਹੈਗੇ ਤਾਂ ਅਸੀਂ ਇੱਥੇ ਦੇ ਜਿਹੜੇ ਲੋਕਲ ਸਾਡੇ ਨਮਾਇੰਦੇ ਨੇ ਉਹਨਾਂ ਨੂੰ ਵੀ ਅਪਰੋਚ ਕੀਤਾ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਅਸੀਂ ਇਹ ਤੁਹਾਡਾ ਕੰਮ ਕਰਾਂਗੇ ਅਸੀਂ ਕਿ ਸਾਨੂੰ ਇਹ ਮੌਕਾ ਹੈ ਕਿ ਅਸੀਂ ਉਹਨਾਂ ਨੂੰ ਸਾਡੇ ਕੇ ਇੱਥੇ ਬੰਨਾ ਗੱਲਬਾਤ ਕਰੀਏ ਪਰ ਆਖਰੀ ਸਮੇਂ ਤੇ ਉਹਨਾਂ ਨੇ ਕਿਹਾ ਕੇ ਜੀ ਮੁਸ਼ਕਲ ਆ ਗਈ ਜੀ ਆ ਗਈ ਜੀ ਬਹੁਤ ਲੰਬੀ ਕੀ ਹੂ ਆ ਜੀ ਤਾਂ ਇਹ ਹਮੇਸ਼ਾ ਹੀ ਹੁੰਦਾ ਹੁੰਦਾ ਆ ਇਹ ਕੋਈ ਸਾਡੂੰ ਪਹਿਲੀ ਵਾਰ ਸਾਡਾ ਅਭਿਆਸ ਨਹੀਂ ਹੈਗਾ ਸਾਡਾ 81 ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਪੰਜਾਬੀਆਂ ਦਾ ਪਹਿਲਾ ਮੇਲਾ ਕਰਾਇਆ ਸੀ ਉਦੋਂ ਸਾਡੇ ਲੱਖਾਂ ਡਾਲਰ ਨਾ ਹੋ ਗਏ ਇਸ ਗੱਲ ਕਰਕੇ ਖਰਾਬ ਹੋਏ ਸਗੇ ਜੀ ਤਾਂ ਇਹ ਅਸੀਂ ਬਹੁਤ ਦੁਖੀ ਆ ਇਸ ਗੱਲ ਤੋਂ ਕਿ ਸਾਡੇ ਨਾਲ ਕਿਉਂ ਇਸ ਤਰ੍ਹਾਂ ਗੱਲ ਹੁੰਦੀ ਹੈਗੀ ਆ ਕਿ ਜਿਹੜੇ ਲੋਕ ਹੋਰ ਇੱਥੇ ਸਾਡੀ ਹਵਾ ਨੂੰ ਬੁਗਾਣ ਲਈ ਆਉਂਦੇ ਆਗੇ ਉਹਨਾਂ ਨੂੰ ਬੜੀ ਆਸਾਨੀ ਨਾਲ ਵੀਜ਼ੇ ਮਿਲ ਜਾਂਦੇ ਆ ਜੀ ਤਾਂ ਮਤਲਬ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਭਾਈਚਾਰੇ ਨੂੰ ਕਹਿੰਦਾ ਵੀ ਇਹ ਸਾਨੂੰ ਗੱਲਾਂ ਆਪਣੇ ਨੁਮਾਇੰਦੇ ਤੋਂ ਪੁੱਛਣੀਆਂ ਚਾਹੀਦੀਆਂ ਵੀ ਇਹ ਜੇ ਅਸੀਂ ਜਿਹੜੇ ਸਾਡੇ ਸੂਝਵਾਨ ਲੋਕ ਨੇ ਜਿਹੜੇ ਸਾਡੇ ਅਧਵਨਾ ਇਹਨਾਂ ਦਾ ਸੰਬੰਧ ਸੰਬੰਧ ਹੈਗਾ ਜੇ ਉਹ ਨਹੀਂ ਇਸੇ ਸੱਦ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਤਾਂ ਫਿਰ ਸਾਡਾ ਭਾਈ ਜਿਹੜਾ ਕੀ ਕਿੱਧਰ ਨੂੰ ਜਾਏਗਾ ਫੇਦਾ ਹੋਏਗਾ ਜੀ ਉੱਥੇ ਆ ਗੋਲੀ ਚੱਲ ਗਈ ਉੱਥੇ ਦੋ ਨੌਜਵਾਨ ਇੱਥੇ ਮਰ ਗਏ ਚਾਰ ਬੰਦੇ ਉੱਥੇ ਡਰੱਗ ਜ ਫਸ ਗਏ ਸੋ ਇਹ ਜਿਹੜੀਆਂ ਚੀਜ਼ਾਂ ਹੈਗੇ ਬਹੁਤ ਸੀਰੀਅਸ ਇਹ ਸਵਾਲ ਹੈਗੇ ਆ ਸਾਡੇ ਭਾਈਚਾਰੇ ਦੇ ਕਰਕੇ ਸੀ ਭਾਈਚਾਰੇ ਦੇ ਵਿੱਚ ਇੱਕ ਆਗੂ ਰੋਲ ਜਾ ਐਕਟਿਵਿਜ਼ਮ ਦਾ ਰੋਲ ਕਰਦੇ ਆਗੇ ਅਸੀਂ ਇਹ ਸਵਾਲ ਚੱਕਾਂਗੇ ਯੂ نو ਇਹ ਨਹੀਂ ਵੀ ਕਿਸੇ ਵਿਅਕਤੀ ਦੇ ਖਿਲਾਫ ਆ ਜਾਂ ਕਿਸੇ ਪਾਰਟੀ ਦੇ ਖਿਲਾਫ ਆ ਪਰ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ ਜਿਹੜੇ ਸਾਡੇ ਹੱਕ ਨੇ ਅਸੀਂ ਇਹਨਾਂ ਬਾਰੇ ਜ਼ਰੂਰ ਗੱਲ ਕਰਾਂਗੇ ਕਿ ਸਾਡੇ ਨਾਲ ਇਸ ਤਰ੍ਹਾਂ ਹਮੇਸ਼ਾ ਹੀ ਕਿਉਂ ਹੁੰਦਾ ਅਪਰੋਚ ਹੁਣ ਤੱਕ ਕੀਤੀ ਤੁਸੀਂ ਕਿਸੇ ਵੀ ਐਮਪੀ ਨਾਲ ਬਿਲਕੁਲ ਹਾਂਜੀ ਮੈਂ ਜਿਹੜੇ ਸਾਡੇ ਇਲਾਕਿਆਂ ਦੇ ਐਮਪੀਜ਼ ਦੇ ਉਹਨਾਂ ਨਾਲ ਬੜੀ ਬੜੇ ਪਿਆਰ ਨਾਲ ਉਹਨਾਂ ਨਾਲ ਬਹੁਤ ਸਮਾਂ ਪਹਿਲਾਂ ਉਹਨੂੰ ਅਪਰੋਚ ਕੀਤਾ ਸੀ ਕੱਲ ਵੀ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਜੀ ਔਰ ਉਹਨਾਂ ਨਾਲ ਹੋਰ ਵੀ ਗੱਲਬਾਤ ਕਰੇ ਬੜੇ ਦੋਸਤਾਂ ਨਾਲ ਮੇਰੇ ਸਬੰਧ ਨੇ ਉਹਨਾਂ ਨਾਲ ਔਰ ਇਕੱਲੇ ਅਜ ਦੇ ਸਬੰਧ ਨਹੀਂ ਹੈ ਪਿਛਲੇ 40 ਸਾਲ ਦੇ ਮੇਰੇ ਸਬੰਧ ਹੈਗੇ ਆ ਜੀ ਤਾਂ ਪਰ ਇਹ ਜਿਹੜੇ ਮਸਲੇ ਹੈਗੇ ਆ ਹੋ ਸਕਦਾ ਉਹਨਾਂ ਦੇ ਵੀ ਬੱਸ ਦੇ ਨਾ ਹੋਣ ਹਾਂਜੀ ਤਾਂ ਪਰ ਉਹਨਾਂ ਨਾਲ ਗੱਲ ਕਰਨੀ ਸਾਡੀ ਬਣਦੀ ਹੈ ਕਿ ਅਸੀਂ ਤੁਹਾਨੂੰ ਇਸ ਕਰਕੇ ਭੇਜਿਆ ਕਿ ਤੁਸੀਂ ਸਾਡੇ ਜਿਹੜੇ ਸਾਡੀਆਂ ਮੁਸ਼ਕਲਾਂ ਹੈਗੀਆਂ ਆ ਉਹਨਾਂ ਦੀ ਤੁਸੀਂ ਆਵਾਜ਼ ਉੱਥੇ ਉਠਾਓ ਵੀ ਸਾਡੇ ਭਾਈਚਾਰੇ ਨੂੰ ਇਸ ਤਰ੍ਹਾਂ ਦੀ ਮੁਸ਼ਕਲ ਇਸ ਨਾਲੇ ਜਿਹੜੀ ਗੱਲਬਾਤ ਕਰਨੀ ਹੈਗੀ ਹੈ ਔਰ ਜੇ ਇਸ ਤਰ੍ਹਾਂ ਦੇ ਜਿਹੜੇ ਸੈਮੀਨਾਰ ਹੈਗੇ ਇਸ ਤਰ੍ਹਾਂ ਦੀ ਜਿਹੜੀ ਕਾਨਫਰੰਸ ਆ ਰਹੀ ਹੈ ਉਹਨਾਂ ਲਈ ਇਹਨਾਂ ਨੂੰ ਸਪੈਸ਼ਲ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਜਿਹੜੇ ਉਹ ਲੋਕ ਨੇ ਜਿਹੜੇ ਉੱਥੇ ਕੰਮ ਕਰਦੇ ਨੇ ਜਿਦਾਂ ਡਾਕਟਰ ਪਿਆਲਾਲ ਗਰਕਸਾ ਹੈਗੇ ਉਹਨਾਂ ਦੀ ਉਮਰ 77 ਸਾਲ ਦੀ ਹੈ ਉਹ 24 ਘੰਟੇ ਐਕਟਿਵ ਰਹੇ ਬਿਲਕੁਲ ਔਰ ਕੋਈ ਵੀ ਸਮੱਸਿਆ ਹੈਗੀ ਪੰਜਾਬ ਦੇ ਵਿੱਚ ਤੁਸੀਂ ਤੁਸੀਂ ਮੀਡੀਆ ਦੇ ਲੋਗ ਤੁਸੀਂ ਉਹਨਾਂ ਨੂੰ ਦੇਖਦੇ ਰਹਿੰਦੇ ਤਾਂ ਇਹ ਸਾਰੇ ਲੋਕ ਕੰਮ ਕਰਦੇ ਨੇ ਪਰ ਜਦੋਂ ਇਹ ਗੱਲ ਹੁੰਦੀ ਉਹਨਾਂ ਦਾ ਵੀ ਦਿਲ ਟੁੱਟਦਾ ਸਾਡਾ ਤਾਂ ਜੋ ਟੁੱਟਣਾ ਟੁੱਟਣਾ ਹੀ ਆ ਪਰ ਇਹਨਾਂ ਬਾਰੇ ਅਸੀਂ ਉਹ ਉਹਦੋਂ ਗੱਲਬਾਤ ਵੀ ਕਰਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਾਂ ਕਿ ਤੁਸੀਂ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਜੀ ਜਿਹੜੀ ਇਹ ਜੈਨੂਨ ਗੱਲਾ ਹੈਗੀ ਆ ਇਹਨਾਂ ਬਾਰੇ ਜ਼ਰੂਰ ਗੱਲ ਚੱਕਿਆ ਕਰੋ ਜੀ ਮਹਲੇ ਜੀ ਜਿਹੜੀ ਕਾਨਫਰੰਸ ਹੋਣੀ ਸੀ ਹੁਣ ਸੈਮੀਨਾਰ ਦੇ ਵਿੱਚ ਤੁਹਾਨੂੰ ਤਬਦੀਲ ਕਰਨੀ ਪਈ ਆ ਇਦਾਂ ਦੇ ਸੈਮੀਨਾਰ ਜਾਂ ਕਾਨਫਰੰਸ ਕਰਾਉਣ ਦਾ ਜਿਹੜਾ ਮਕਸਦ ਹੁੰਦਾ ਉਹ ਕੀ ਆ ਤੁਹਾਨੂੰ ਲੱਗਦਾ ਵੀ ਜਿਸ ਵਿਸ਼ੇ ਦੇ ਤੁਸੀਂ ਜ਼ਿਕਰ ਕਰਨ ਜਾ ਰਹੇ ਹੋ ਉਹਦਾ ਕੋਈ ਚੰਗਾ ਇਫੈਕਟ ਵੀ ਪਾਏਗਾ ਦੇਖੋ ਜੀ ਸ਼ਰੀ ਜੀ ਜਿਹੜੇ ਮਸਲੇ ਹੈਗੇ ਆ ਕੋਈ ਵੀ ਗੱਲ ਚ ਕਰੀਏ ਤਾਂ ਉਹ ਮਸਲਾ ਹੀ ਆ ਕਿਉਂਕਿ ਕਿਸੇ ਨੇ ਐਡੇ ਲੰਬੇ ਸਮੇਂ ਤੋਂ ਉਹਨਾਂ ਮਸਲਿਆਂ ਦਾ ਕੋਈ ਹੱਲੇ ਨਹੀਂ ਕੀ ਲੰਬੇ ਜਾਂ ਉਹ ਗੱਲ ਵੀ ਨਹੀਂ ਕਰ ਦਿੰਦੇ ਉਹ ਕਹਿੰਦੇ ਸਭ ਕੁਝ ਠੀਕ ਹੈ ਬਸ ਸਭ ਕੁਝ ਠੀਕ ਨਹੀਂ ਹੈ ਹੁਣ ਜਿਹੜੀ ਕਾਨਫਰੰਸ ਅਸੀਂ ਲਈ ਕੀ ਸੀ ਉਹ ਕਰਕੇ ਜਿਹੜੀਆਂ ਮੈਂ ਪਹਿਲਾਂ ਗੱਲ ਕੀਤੀਏ ਵੀਜ਼ਾ ਨਾਮ ਮਿਲਡ ਕਰਕੇ ਉਹ ਅਸੀਂ ਕਰ ਨਹੀਂ ਸਕੇ ਅਸੀਂ ਤਾਂ ਉਹ ਪੋਸਟਪੋਨ ਕਰ ਦਿੱਤੀ ਸੀਗੀ ਪਰ ਕੁਝ ਲੋਕਾਂ ਨੇ ਪਹਿਲਾਂ ਹੀ ਟਿਕਟਾਂ ਲਈਆਂ ਸੀ ਕੁਝ ਲੋਕ ਪਹਿਲਾਂ ਹੀ ਇੱਥੇ ਉਹਨਾਂ ਨੇ ਆਪਣੇ ਇੱਥੇ ਆ ਗਏ ਸੀ ਔਰ ਕਹਿੰਦੇ ਸੀ ਹੁਣ ਅਸੀਂ ਕੀ ਕਰੀਏ ਉਹਨੂੰ ਮੱਦੇਨਜ਼ਰ ਰੱਖਿਆ ਵੀ ਜਿਹੜੇ ਵੀ ਲੋਕ ਆਏ ਨੇ ਜੀ ਉਹਨਾਂ ਨਾਲ ਤਾਂ ਗੱਲ ਕਰੀਏ ਜਿਹਦੇ ਵਿੱਚ ਤਿੰਨ ਵਿਦਵਾਨ ਇੰਗਲੈਂਡ ਤੋਂ ਆਕਸਫੋਰਡ ਤੋਂ ਆ ਰਹੇ ਨੇ ਕੁਝ ਆਪਣੇ ਪੰਜਾਬ ਇੰਡੀਆ ਵਾਲੇ ਪੰਜਾਬ ਉੱਥੋਂ ਆ ਰਹੇ ਨੇ ਕੁਛ ਨੋ ਕੀ ਆ ਜਿਹੜਾ ਜਿਹੜਾ ਦੂਸਰਾ ਪੰਜਾਬ ਦਾ ਹਿੱਸਾ ਹੈਗਾ ਉੱਥੋਂ ਆ ਰਹੇ ਨੇ ਤਾਂ ਉਹਨਾਂ ਦੇ ਦਾ ਲਾਹਾ ਲੈਣ ਲਈ ਉਹਨਾਂ ਨਾਲ ਗੱਲਬਾਤ ਕਰ ਲਈ ਜੀ ਅਸੀਂ ਮਤਲਬ ਇਹ ਜਿਹੜਾ ਇਸ ਕਾਨਫਰੰਸ ਨੂੰ ਆਪਣੇ ਸੈਮੀਨਾਰ ਦੇ ਵਿੱਚ ਬਦਲਿਆ ਹੈਗਾ ਪਰ ਕਾਨਫਰੰਸ ਸੱਦੀ ਕਰਾਂਗੇ ਅਸੀਂ ਇਹ ਜਿਹੜਾ ਮੁੱਦਾ ਸੀਰੀਅਸਲੀ ਨੋ ਕੀ ਆਪਣੇ ਨਮਾਇਦ ਰੱਖਾਂਗੇ ਆਪਣੇ ਵੀ ਇਹ ਜਿਹੜੀ ਗੱਲ ਸਾਡੇ ਨਾਲ ਕਿਉਂ ਹਮੇਸ਼ਾ ਹੀ ਇਹ ਗੱਲ ਹੁੰਦੀ ਹੈਗੀ ਅਸੀਂ ਤੀਜੀ ਕਾਨਫਰੰਸ ਜਲੰਧਰ ਦੇ ਵਿੱਚ ਕਰਾਈ ਸੀ ਜੀ ਔਰ ਅਸੀਂ ਉਹ ਤੋਂ ਪਹਿਲਾਂ ਲਾਹੌਰ ਗਏ ਸਾਰੇ ਲੋਕਾਂ ਨੂੰ ਮਿਲੇ ਉਹਨਾਂ ਨੂੰ ਸਰਦਾ ਬਰਤ ਦਿੱਤਾ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਖੇਡ ਹੋਈ ਅਖੀਰ ਤੇ ਕਿਹਾ ਜੀ ਤੁਸੀਂ ਪਹਿਲਾਂ 라ਵਲਪਿੰਡੀ ਚੱਲ ਜਾਓ ਜੀ ਤੁਸੀਂ ਉੱਥੇ ਫੈਸਲਾਬਾ ਚੱਲ ਜਾਓ ਜੀ ਅਖੀਰ ਤੇ ਜਾ ਕੇ ਮੱਲੋ ਜਿਹੜੀ ਸਾਡੀ ਉਹਨਾਂ ਲੋਕਾਂ ਦੀ ਲੱਗਦੀ ਹੈ ਮੈਂ ਤਾਂ ਇਹ ਕਮਾ ਗਿਆ ਉਹਨਾਂ ਦੀ ਇੱਕ ਇਨਸਲਟ ਹੀ ਹੈ ਜੀ ਕਿ ਉਹ ਬੰਦੇ ਵਿਦਵਾਨ ਲੋਗ ਨੇ ਔਰ ਵੀਜ਼ੇ ਲਈ ਉਹ ਜਿਸ ਤਰ੍ਹਾਂ ਕੋਈ ਬੰਦਾ ਬੈਗ ਕਰਦਾ ਹੁੰਦਾ ਯੂ نو ਇਹ ਸਾਡੀ ਜਿਹੜੀ ਮਾਨਸਿਕਤਾ ਦੇ ਬਹੁਤ ਵੱਡੀ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ ਇਹ ਤਾਂ ਵਿਦਵਾਨ ਨੇ ਮੈਂ ਤਾਂ ਕਹਿੰਦਾ ਕਿਸੇ ਦੀ ਵੀ ਮਾਨਸਿਕਤਾ ਤੇ ਮਨੁੱਖ ਹੋਣ ਦੇ ਨਾਤੇ ਕਿਸੇ ਦੀ ਵੀ ਮਾਨਸਿਕਤਾ ਤੇ ਸਾਨੂੰ ਹਮਲਾ ਨਹੀਂ ਕਰਨਾ ਚਾਹੀਦਾ ਜੀ ਬਿਲਕੁਲ ਮਹਲਿਆ ਜੀ ਥੈਂਕ ਯੂ ਸੋ ਮਚ ਤੁਸੀਂ ਨਾਲ ਜੁੜੇ ਇਸ ਵਿਸ਼ੇ ਤੇ ਗੱਲਬਾਤ ਕੀਤੀ ਓਕੇ ਸ਼ਰੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸੋ ਬਵਿੰਦਰ ਮੱਲੀ ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਜਿਹੜੀ ਇਹ ਗੱਲ ਹੋ ਰਹੀ ਸੀਗੀ ਉਹ ਜਿਹੜਾ ਵਿਸ਼ਾ ਪੰਜਾਬੀ ਸਮਿਨਾਰ ਹੋਣ ਜਾ ਰਿਹਾ ਉਸ ਨੂੰ ਲੈ ਕੇ ਸੀ ਔਰ ਖਾਸ ਤੌਰ ਦੇਤੇ ਇਸ ਸਮਿਨਾਰ ਦੇ ਵਿੱਚ ਹਰ ਕਿਸੇ ਨੂੰ ਹਿੱਸਾ ਬਣਨ ਦੀ ਜਿਹੜੀ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਜਿਹੜਾ ਇਹਨਾਂ ਦਾ ਮਕਸਦ ਹੈ ਕਈ ਲੋਕ ਜਿਹੜੇ ਬਤਵੰਤੇ ਸੱਜਣ ਪਹੁੰਚ ਰਹੇ ਨੇ ਇਸ ਸਮਿਨਾਰ ਦੇ ਵਿੱਚ ਕਈਆਂ ਨੂੰ ਵੀਜ਼ਾ ਨਹੀਂ ਮਿਲਿਆ ਉਹ ਵੀ ਨਾਲ ਦੀ ਨਾਲ ਇਹਨਾਂ ਦੀ ਨਾਰਾਜ਼ਗੀ ਜਿਹੜੀ ਉਹ ਦੇਖੀ ਜਾ ਰਹੀ ਹੈ ਇਹਨਾਂ ਦਾ ਕਹਿਣਾ ਕਿ ਅਸੀਂ ਹੋਰ ਜਿਵੇਂ ਵੀ ਹੋ ਸਗਾ ਚਾਹੇ ਕੋਈ ਸਿਆਸਤਦਾਨਾ ਉਹਨਾਂ ਤੱਕ ਅਪਰੋਚ ਕਰਕੇ ਆਪਣੀ ਮੰਗ ਜਿਹੜੀ ਹੈ ਉਹ ਜ਼ਰੂਰ ਰੱਖਾਂਗੇ ਕੈਮਰਾ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ